ਤੇ ਹਾਂਜੀ, ਜਿਵੇਂ ਕਿ ਵਰਕ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਆਪਾਂ ਤੁਹਾਡੇ ਲਈ ਕਿਹੜਾ ਵਰਕ ਲੈ ਕੇ ਆਏ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਤਿੱਲੇ ਵਰਕ ਨਾਲ ਬਹੁਤ ਹੀ ਪਿਆਰਾ ਜਿਹਾ ਇੱਕ ਡਿਜ਼ਾਈਨ, ਜਿਹੜਾ ਕਿ ਆਪਾਂ ਸਾਈਡਾਂ ਤੇ ਦੋ ਫੁੱਲ ਪਾ ਕੇ ਬਹੁਤ ਹੀ ਸੋਹਣਾ ਇੱਕ ਸੂਟ ਤਿਆਰ ਕਰਾਂਗੇ। ਤੇ ਲਓ ਜੀ, ਡਿਜ਼ਾਈਨ ਤੁਹਾਨੂੰ ਆਪਾਂ ਸ਼ੁਰੂਆਤ ਵਿੱਚ ਦਿਖਾਤਾ ਹੈ ਤੇ ਪੂਰੀ ਵੀਡੀਓ ਦੇਖਣ ਲਈ ਆਪਣੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਦਾ ਇੱਕ ਬੈਲ ਬਟਨ ਜ਼ਰੂਰ ਨੱਪ ਲਿਆ ਕਰੋ, ਤਾਂ ਜੋ ਆਪਾਂ ਕੋਈ ਵੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਨਾਲ ਦੀ ਨਾਲ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ Harman boutique ਇੱਕ ਸੌ ਅਠਾਸੀ, ਉੱਥੇ ਜਾ ਕੇ ਉਹਨੂੰ ਵੀ ਫੋਲੋ ਕਰ ਲਿਓ, ਕਿਉਂਕਿ ਉਹ ਤੇ ਆਪਣੀ ਡੇਲੀ ਹੈ ਜਿਹੜੀ ਅਪਲੋਡ ਵੀਡੀਓ, ਕੋਈ ਵੀ ਡਿਜ਼ਾਈਨ ਨਵਾਂ ਆਉਂਦਾ ਤੇ ਉਹਦੀ ਅਪਲੋਡ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਤੇ ਲਓ ਜੀ, ਅੱਜ ਜਿਹੜਾ ਆਪਾਂ ਡਿਜ਼ਾਈਨ ਵਰਕ ਕਰਨ ਲੱਗੇ ਹਾਂ, ਬਹੁਤ ਹੀ ਸੋਹਣਾ ਚਾਕ ਵਰਕ ਦਾ ਡਿਜ਼ਾਈਨ ਹੈ। ਜਿਵੇਂ ਕਿ ਆਪਾਂ ਡੇਲੀ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਰਹਿੰਦੇ ਹਾਂ, ਜੋ ਵੀ ਟਰੈਂਡ ਵਿੱਚ ਚੱਲਦੇ ਨੇ ਜਾਂ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਹੁੰਦੇ ਨੇ, ਸਭ ਨੂੰ ਸੋਹਣੇ ਲੱਗਣ ਵਾਲੇ ਤੇ ਵੈਸੇ ਵੀ ਸੋਬਰ ਜਿਹੇ ਡਿਜ਼ਾਈਨ ਹੁੰਦੇ ਨੇ, ਤੇ ਉਹਨਾਂ ਦੀਆਂ ਵੀਡੀਓ ਆਪਾਂ ਤੁਹਾਡੇ ਕੋਲ ਲੈ ਕੇ ਆਉਂਦੇ ਰਹਿੰਦੇ। ਤੇ ਇੱਕ ਆਪਾਂ ਅੱਜ ਦੀ ਵੀਡੀਓ ਦਾ ਜਿਹੜਾ ਥੀਮ ਰੱਖਿਆ, ਉਹ ਆਪਾਂ ਰੱਖਿਆ ਵੀ ਬਹੁਤ ਕਹਿੰਦੇ ਨੇ ਵੀ ਚਾਰ ਸੌ ਪੰਜਾਹ ਊਸ਼ਾ ਮਸ਼ੀਨ ਦੇ ਵਿੱਚ ਤਿੱਲਾ ਵਰਕ ਨਹੀਂ ਚੱਲਦਾ। ਤੇ ਲਓ ਜੀ, ਅੱਜ ਆਪਾਂ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਤਿੱਲੇ ਵਰਕ ਨਾਲ ਕਿਸ ਤਰ੍ਹਾਂ ਸੂਟ ਨੂੰ ਇਸ ਨੂੰ ਵਰਕ ਕਰਾਂਗੇ। ਤੇ ਚਲੋ ਜੀ, ਸਭ ਤੋਂ ਪਹਿਲਾਂ ਜਿਹੜਾ ਇੱਥੇ ਮੈਂ ਡਿਜ਼ਾਈਨ ਸੀਗੀ, ਡਿਜ਼ਾਈਨ ਨੂੰ ਕਰਾਂਗੇ ਸੈੱਟ, ਕਿਉਂਕਿ ਆਪਾਂ ਜਿਹੜਾ ਡਿਜ਼ਾਈਨ ਬਣਾਉਣ ਲੱਗੇ ਆ ਉਹਨੂੰ ਸਭ ਤੋਂ ਪਹਿਲਾਂ ਇੱਥੇ ਆਪਾਂ ਕਰਾਂਗੇ ਸੈੱਟ, ਤੇ ਉਸ ਤੋਂ ਬਾਅਦ ਆਪਾਂ ਸੂਟ ਦਾ ਜਿਹੜਾ ਵਰਕ ਹੈ ਕਰਾਂਗੇ ਸ਼ੁਰੂ। ਤੇ ਲਓ ਜੀ, ਇਹ ਰਿਹਾ ਆਪਣਾ ਬਹੁਤ ਹੀ ਪਿਆਰਾ ਜਿਹਾ ਸਾਈਡ ਵਰਕ ਜਿਹੜਾ ਆਪਾਂ ਅੱਜ ਬਣਾਉਣ ਲੱਗੇ ਆ। ਤੇ ਜਦੋਂ ਇਹ ਵਰਕ ਬਾਜੂ ਤੇ ਨਾਲੇ ਘੇਰੇ ਤੇ ਬਣ ਕੇ ਤਿਆਰ ਹੋ ਗਿਆ ਤੇ ਤੁਹਾਨੂੰ ਆਪਣੇ ਆਪ ਆਈਡੀਆ ਹੋ ਜਾਊਗਾ ਵੀ ਇਹ ਕਿੰਨਾ ਪਿਆਰਾ ਜਿਹਾ ਵਰਕ ਹੈ। ਤੇ ਨਾਲ ਹੀ ਆਪਾਂ ਅੱਜ ਤੁਹਾਨੂੰ ਜਿਹੜੇ ਆਪਾਂ ਨੂੰ ਕਮੈਂਟ ਆ ਰਹੇ ਸੀ ਵੀ ਤੁਸੀਂ ਜਿਹੜੀ ਚਾਰ ਸੌ ਪੰਜਾਹ ਲਈ ਕਿਹੜੀਆਂ ਰੀਲਾਂ ਵਰਤ ਰਹੇ ਹੋ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਕੱਚੇ ਪੱਕੇ ਧਾਗੇ ਦਾ ਵੀ ਆਈਡੀਆ ਦੇਵਾਂਗੇ ਵੀ ਆਪਾਂ ਕਿਹੜਾ ਧਾਗਾ ਯੂਜ਼ ਕਰ ਰਹੇ ਹਾਂ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਜ਼ਰੂਰ ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਇਸ ਸੂਟ ਦਾ ਵਰਕ ਕਰ ਦਈਏ ਸ਼ੁਰੂ, ਤਾਂ ਜੋ ਆਪਾਂ ਨਾਲ ਨਾਲ ਤੁਹਾਨੂੰ ਸਾਰੇ ਕੁਝ ਦੱਸਦੇ ਦੱਸਦੇ ਤੇ ਆਪਣਾ ਡਿਜ਼ਾਈਨ ਆ ਜਿਹੜਾ ਇਹ ਵੀ ਬਣ ਕੇ ਤਿਆਰ ਹੋ ਜਾਊਗਾ। ਤੇ ਲਓ ਜੀ, ਇਹਦੇ ਲਈ ਆਪਾਂ ਜਿਹੜੀਆਂ ਰੀਲਾਂ ਨੇ ਇੱਥੇ ਸਿਲੈਕਟ ਕਰ ਲਈਆਂ ਨੇ, ਕਿਉਂਕਿ ਸਭ ਤੋਂ ਜਿਹੜਾ ਮੇਨ ਪਾਰਟ ਹੁੰਦਾ ਸੂਟ ਦਾ ਉਹ ਹੁੰਦੀਆਂ ਨੇ ਦੇਖੋ ਕਲਰ। ਤੇ ਆਪਣੇ ਸੂਟ ਤੇ ਜਿੰਨੇ ਆਪਾਂ ਕਲਰ ਸੋਹਣੇ ਪਾਵਾਂਗੇ ਤੇ ਮੈਚ ਕਰਦੇ ਪਾਵਾਂਗੇ, ਉਨੇ ਹੀ ਆਪਣੇ ਸੂਟ ਨੇ ਸੋਹਣਾ ਫੱਬਣਾ ਤੇ ਸੋਹਣਾ ਲੱਗਣਾ। ਤੇ ਚਲੋ ਜੀ, ਇੱਥੇ ਰੀਲਾਂ ਜਿਹੜੀਆਂ ਆਪਾਂ ਉਹ ਸੈੱਟ ਕਰ ਲਈਆਂ ਨੇ ਵੀ ਆਪਣੇ ਸੂਟ ਤੇ ਇਸ ਕਲਰ ਤੇ। ਵੇਖੋ, ਪੀਚ ਜਿਹਾ ਕਲਰ ਸੂਟ ਹੈ, ਇਹਦੇ ਨਾਲ ਦਾ ਆਪਾਂ ਇੱਕ ਸੂਟ ਪਹਿਲਾਂ ਰੈਡੀ ਕਰ ਚੁੱਕੇ ਹਾਂ। ਤੇ ਲਓ ਜੀ, ਇਹ ਕਈ ਸੂਟਾਂ ਦਾ ਆਪਣੇ ਕੋਲੇ ਜਿਹੜਾ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਹੋਏ ਨੇ, ਤੇ ਆਪਾਂ ਲਗਾਤਾਰ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ ਵੀ ਜੋ ਸੋਹਣੇ ਸੋਹਣੇ ਵਰਕ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਤੇ ਚਲੋ ਜੀ, ਇੱਥੇ ਆਪਾਂ ਜਿਹੜਾ ਆਪਣਾ ਫੁੱਲ ਆਪਾਂ ਬਣਾਉਣ ਲੱਗੇ ਹਾਂ, ਇਹਦੀ ਜਿਹੜੀ ਸਾਈਡ ਆ ਉਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ।
ਕਿਉਂਕਿ ਆਪਾਂ ਡਿਜ਼ਾਈਨ ਆ ਜਿਹੜਾ ਇਹ ਟੇਢੇ ਲੋਟ ਪਾਉਣਾ ਤੇ ਆਪਣਾ ਫੋਨ ਜਿਹੜਾ ਸੀਗਾ ਡਿਜ਼ਾਈਨ ਇੱਥੇ ਸੈੱਟ ਨਹੀਂ ਆ ਰਿਹਾ ਸੀ, ਕਿਉਂਕਿ ਡਿਜ਼ਾਈਨ ਥੋੜ੍ਹਾ ਜਿਹਾ ਆਪਣਾ ਗ੍ਰਾਫ ਤੋਂ ਜਿਹੜਾ ਵੱਡਾ ਜਾ ਰਿਹਾ। ਤੇ ਇਹਨੂੰ ਥੋੜ੍ਹਾ ਜਿਹਾ ਹੁਣ ਆਪਾਂ ਘਟਾ ਕੇ ਦੇਖੋ ਛੋਟਾ ਕਰਾਂਗੇ, ਕਿਉਂਕਿ ਇਹ ਸੌ 'ਤੇ ਆਪਣਾ ਡਿਜ਼ਾਈਨ ਤਿਆਰ ਸੀ ਤੇ ਹੁਣ ਆਪਾਂ ਇਹਨੂੰ ਘਟਾ ਕੇ ਅੱਸੀ ਤੱਕ ਕਰਾਂਗੇ, ਕਿਉਂਕਿ ਆਪਣਾ ਜਿਹੜਾ ਇਹ ਡਿਜ਼ਾਈਨ ਸੈੱਟ ਨਹੀਂ ਆ ਰਿਹਾ ਸੀ। ਤੇ ਲਓ ਜੀ, ਇਹਨੂੰ ਆਪਾਂ ਘਟਾ ਕੇ ਦੇਖੋ ਅੱਸੀ ਤੱਕ ਕਰਾਂਗੇ ਤੇ ਫਿਰ ਆਪਣਾ ਫੁੱਲ ਇਹ ਟੇਢਾ ਹੋ ਕੇ ਤਿਆਰ ਹੋਊਗਾ ਤੇ ਫਿਰ ਹੀ ਆਪਣੇ ਇੱਥੇ ਸੂਟ 'ਤੇ ਸੈੱਟ ਆਊਗਾ। ਤੇ ਇਹ ਵੀ ਜਿਹੜੀਆਂ ਕੰਪਿਊਟਰਾਈਜ਼ ਮਸ਼ੀਨਾਂ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹੀ ਹੁੰਦੀ ਹੈ, ਡਿਜ਼ਾਈਨ ਨੂੰ ਸੈੱਟ ਕਰਨਾ। ਤੇ ਦੇਖੋ, ਜਦ ਤੱਕ ਓਕੇ ਵਾਲਾ ਬਟਨ ਨਹੀਂ ਆ ਜਾਂਦਾ ਤਦ ਤੱਕ ਆਪਾਂ ਸਮਝ ਸਕਦੇ ਹਾਂ ਵੀ ਆਪਣਾ ਡਿਜ਼ਾਈਨ ਆ ਜਿਹੜਾ ਇੱਥੇ ਸੈੱਟ ਨਹੀਂ ਹੋ ਰਿਹਾ। ਤੇ ਲਓ ਜੀ, ਸਾਰਾ ਕੋਸ਼ਿਸ਼ ਕਰਕੇ ਆਪਾਂ ਡਿਜ਼ਾਈਨ ਆ ਜਿਹੜਾ ਇੱਥੇ ਘਟਾ ਕੇ ਤੇ ਇਹਨੂੰ ਸੈੱਟ ਕਰ ਲਿਆ ਅੱਸੀ 'ਤੇ। ਦੇਖੋ, ਤੇ ਲਓ ਜੀ, ਇੱਦੋਂ ਗਾਂਹ ਨਾ ਹੀ ਘਟੇ, ਬਸ ਅੱਸੀ ਤੱਕ ਹੀ ਆਪਣਾ ਇਹ ਜਿਹੜਾ ਡਿਜ਼ਾਈਨ ਆ ਬਣ ਕੇ ਤਿਆਰ ਹੋਊਗਾ। ਤੇ ਚਲੋ ਜੀ, ਕਰਕੇ ਓਕੇ ਇਹਨੂੰ ਆਪਾਂ ਤੇ ਇੱਥੇ ਰੀਲ ਆਪਣੀ ਦੇਖੋ ਚੜ੍ਹਾ ਲਈ ਆਪਾਂ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਸਭ ਤੋਂ ਪਹਿਲਾਂ ਜਿਹੜੇ ਵੇਖੋ ਇਹਦੇ ਵਿੱਚ ਗਿਆਰਾਂ ਕਲਰ ਪੈਣੇ ਨੇ ਤੇ ਆਪਾਂ ਇੱਥੇ ਜਿਹੜੇ ਕਲਰ ਆ ਯੂਜ਼ ਕਰ ਰਹੇ ਹਾਂ ਤਿੰਨ, ਕਿਉਂਕਿ ਆਪਾਂ ਬਹੁਤ ਜ਼ਿਆਦਾ ਕਲਰ ਨਹੀਂ ਪਾਵਾਂਗੇ, ਬਸ ਤਿੰਨ ਕਲਰਾਂ ਦੇ ਨਾਲ ਇਹਨੂੰ ਬਣਾ ਕੇ ਬਹੁਤ ਹੀ ਪਿਆਰਾ ਜਿਹਾ ਫੁੱਲ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਨਾਲ ਹੀ ਜਿਹੜਾ ਤਿੱਲੇ ਵਰਕ ਦਾ ਕੰਮ ਆ ਉਹ ਵੀ ਦਿਖਾਵਾਂਗੇ ਵੀ ਇਹ ਮਸ਼ੀਨ 'ਤੇ ਕਿਸ ਤਰ੍ਹਾਂ ਚੱਲਦਾ ਜਾਂ ਕਿਹੜਾ ਕਹਿ ਦਿੰਦੇ ਵੀ ਧਾਗਾ ਤੋੜਦੀ ਹੈ ਜਾਂ ਇਹ ਇਕੱਠਾ ਕਰਦੀ ਹੈ। ਉਹ ਗੱਲਾਂ ਜਿਹੜੀਆਂ ਲੋਕ ਐਵੇਂ ਵਾਂਗੂ ਦੱਸ ਰਹੇ ਨੇ ਵੀਡੀਓ ਬਣਾ ਬਣਾ ਕੇ, ਉਹ ਗੱਲਾਂ ਕਰਾਂਗੇ ਕਲੀਅਰ। ਤੇ ਲਓ ਜੀ, ਮਸ਼ੀਨ ਆਪਣੀ ਸਟਾਰਟ ਹੋ ਚੁੱਕੀ ਹੈ ਤੇ ਆਪਣਾ ਜਿਹੜਾ ਡਿਜ਼ਾਈਨ ਆ ਬਣਨਾ ਸ਼ੁਰੂ ਹੋ ਗਿਆ। ਲਓ ਜੀ, ਇਹ ਵਾਲਾ ਹੈਗਾ ਤਿੱਲਾ ਵਰਕ ਜਿਹੜਾ ਆਪਾਂ ਇੱਥੇ ਅੱਜ ਵਰਤਣ ਲੱਗੇ ਹਾਂ। ਤੇ ਲਓ ਜੀ, ਜਿਹੜਾ ਤਿੱਲਾ ਇਹ ਆਪਾਂ ਬਾਲਾ ਜੀ ਦਾ ਵਰਤਣ ਲੱਗੇ ਹਾਂ। ਅੱਜ ਆਪਾਂ ਫਸਟ ਟਾਈਮ ਹੀ ਇਹ ਲਗਾ ਰਹੇ ਹਾਂ ਤਿੱਲੇ ਵਾਲਾ ਸੂਟ, ਕਿਉਂਕਿ ਇਸ ਤੋਂ ਪਹਿਲਾਂ ਕੋਈ ਆਪਣੇ ਕੋਲੇ ਆਰਡਰ ਹੈ ਨਹੀਂ ਸੀਗਾ ਬਸ। ਤੇ ਅੱਜ ਆਪਾਂ ਇਸ ਲਈ ਸਪੈਸ਼ਲ ਵੀਡੀਓ ਬਣਾਈ ਹੈ ਵੀ ਜਿਹੜਾ ਸਭ ਦਾ ਭੁਲੇਖਾ ਉਹ ਵੀ ਦੂਰ ਹੋ ਜਾਊਗਾ ਤੇ ਆਪਾਂ ਨੂੰ ਵੀ ਪਤਾ ਲੱਗ ਜੂਗਾ ਵੀ ਆਪਣੀ ਮਸ਼ੀਨ ਹੈ ਜਿਹੜੀ ਤਿੱਲਾ ਕਿਸ ਤਰ੍ਹਾਂ ਚਲਾਉਂਦੀ ਹੈ ਜਾਂ ਕਿੰਨਾ ਕੁ ਔਖਾ ਹੁੰਦਾ ਤਿੱਲਾ ਵਰਕ ਚਲਾਉਣਾ। ਤੇ ਲਓ ਜੀ, ਇੱਕ ਜਿਹੜੀ ਇਹ 'ਚ ਮੇਨ ਪ੍ਰੋਬਲਮ ਆਈ ਹੈ ਉਹ ਇਹ ਜ਼ਰੂਰ ਆਈ ਹੈ, ਕਿਉਂਕਿ ਜਿੱਥੇ ਇਹ ਦੇਖੋ ਫਿਰਕੀ ਭਾਰੀ ਹੁੰਦੀ ਹੈ ਜਿਹੜੀ ਰੀਲ ਆ ਆਪਣੀ ਤਿੱਲੇ ਵਾਲੀ, ਤੇ ਇਹ ਆਪਣੇ ਜਿਹੜੇ ਉੱਥੇ ਤਾਂ ਨਹੀਂ ਚੱਲ ਰਹੀ ਸੀ। ਇਸ ਲਈ ਆਪਾਂ ਦੇਖੋ ਧਾਗਾ ਲੰਮਾ ਛੱਡ ਕੇ, ਕਿਉਂਕਿ ਇਹ ਤਾਰ ਵਾਂਗੂ ਧਾਗਾ ਹੁੰਦਾ ਇੱਕ ਜਿਹੜਾ ਤਿੱਲੇ ਵਰਕ ਦਾ ਧਾਗਾ ਹੁੰਦਾ ਤੇ ਬਹੁਤ ਛੇਤੀ ਗੁੰਝਲ ਖਾਂਦਾ। ਤੇ ਇਹਨੂੰ ਫਿਰ ਆਪਾਂ ਹੱਥ ਵਿੱਚ ਦੇਖੋ ਇਸ ਤਰ੍ਹਾਂ ਰੀਲ ਨੂੰ ਫੜ ਕੇ ਤੇ ਫਿਰ ਆਪਾਂ ਇਹ ਸੂਟ ਹੈ ਜਿਹੜਾ ਇੱਥੇ ਤਿੱਲਾ ਚਲਾਇਆ। ਤੇ ਇੰਨੀ ਕੁ ਪ੍ਰੋਬਲਮ ਜ਼ਰੂਰ ਆਈ ਹੈ, ਬਾਕੀ ਜਿਹੜਾ ਮਸ਼ੀਨ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਤਿੱਲਾ ਆਪਣਾ ਬਹੁਤ ਵਧੀਆ ਚੱਲ ਰਿਹਾ।
ਤੇ ਲਓ ਜੀ, ਇਸ ਤਰ੍ਹਾਂ ਆਪਾਂ ਹੱਥ ਵਿੱਚ ਫੜ ਲਿਆ ਸੀ ਜਿਹੜਾ ਰੋਲ ਸੀਗਾ ਤਿੱਲੇ ਵਰਕ ਦਾ, ਤੇ ਆਪਾਂ ਇਹਨੂੰ ਹੌਲੀ ਹੌਲੀ ਦੇਖੋ ਓਨਾ ਕੁ ਛੱਡਦੇ ਤੁਰੇ ਗਏ ਜਿੰਨਾ ਕੁ ਆਪਣੀ ਮਸ਼ੀਨ ਧਾਗਾ ਜਿਹੜਾ ਖਿੱਚ ਰਹੀ ਸੀ। ਤੇ ਲਓ ਜੀ, ਵਰਕ ਤੁਸੀਂ ਦੇਖ ਸਕਦੇ ਹੋ, ਤਿੱਲੇ ਵਰਕ ਦਾ ਵਰਕ ਹੈ ਜਿਹੜਾ ਆਪਣਾ ਹੋ ਚੁੱਕਿਆ। ਤੇ ਹੁਣ ਆਪਾਂ ਜਿਹੜੀ ਨਾਰਮਲ ਰੀਲ ਹੈ ਉਹਨੂੰ ਪਾ ਕੇ ਦੇਖੋ ਇਹ ਵਾਲੀਆਂ ਪੱਤੀਆਂ ਕਰਾਂਗੇ ਤਿਆਰ। ਤੇ ਲਓ ਜੀ, ਆਪਣਾ ਜਿਹੜਾ ਡਿਜ਼ਾਈਨ ਆ ਫੇਰ ਤੋਂ ਬਣਨਾ ਸ਼ੁਰੂ ਹੋ ਚੁੱਕਿਆ ਤੇ ਬਸ ਇਹਨੇ ਪੰਜ ਦਸ ਮਿੰਟਾਂ ਵਿੱਚ ਤਿਆਰ ਹੋ ਜਾਣਾ, ਕਿਉਂਕਿ ਡਿਜ਼ਾਈਨ ਆ ਜਿਹੜਾ ਆਪਣਾ ਬਹੁਤ ਅੱਜ ਸਿੰਪਲ ਸੋਵਰ ਜਿਹਾ ਡਿਜ਼ਾਈਨ ਆ, ਬਹੁਤ ਹੈਵੀ ਹੈ ਨਹੀਂਗਾ, ਬਹੁਤ ਹਲਕਾ ਜਿਹਾ ਡਿਜ਼ਾਈਨ ਆ, ਜਿਹਨੂੰ ਆਪਾਂ ਸ਼ਾਮ ਤੱਕ ਆਰਾਮ ਦੇ ਨਾਲ ਅੱਜ ਆਪਾਂ ਇਹਨੂੰ ਤਿਆਰ ਕਰ ਦੇਣਾ। ਤੇ ਤੁਹਾਨੂੰ ਆਪਣੇ ਦੱਸੇ ਹੋਏ ਵਰਕ ਕਿੱਦਾਂ ਦੇ ਲੱਗਦੇ ਆ ਜਾਂ ਤੁਹਾਨੂੰ ਕੋਈ ਵੀ ਵਰਕ ਇਹਨਾਂ ਚੋਂ ਵਧੀਆ ਲੱਗਦਾ ਤਾਂ ਤੁਸੀਂ ਆਪਣੇ ਤੋਂ ਤਿਆਰ ਕਰਵਾ ਸਕਦੇ ਹੋ। ਤੇ ਵੈਸੇ ਵੀ ਕੋਈ ਗੱਲ ਤੁਸੀਂ ਪੁੱਛਣੀ ਹੋਵੇ ਤੇ ਉਹ ਵੀ ਆਪਾਂ ਤੁਸੀਂ ਕਲੀਅਰ ਕਰ ਸਕਦੇ ਹੋ। ਤੇ ਲਓ ਜੀ, ਹੈਂਡ ਵਰਕ, ਪੇਂਟ ਵਰਕ ਦਾ ਕੰਮ ਵੀ ਆਪਣੇ ਕੋਲ ਪੂਰਾ ਵਧੀਆ ਹੈਗਾ। ਜੇ ਤੁਸੀਂ ਕਰਵਾਉਣਾ ਹੋਵੇ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰਿਓ। ਇੱਕ ਵਾਰੀ ਕੰਮ ਕਰਾ ਕੇ ਜ਼ਰੂਰ ਦੇਖਣਾ, ਵਧੀਆ ਲੱਗਿਆ ਤਾਂ ਅੱਗੇ ਤੋਂ ਜ਼ਰੂਰ ਕਰਵਾਉਂਗੇ, ਕਿਉਂਕਿ ਜੋ ਕੰਮ ਹੁੰਦਾ ਵਧੀਆ ਕਰਕੇ ਦੇਵਾਂਗੇ ਤਾਂ ਫੇਰ ਹੀ ਆਪਾਂ ਦੂਜੀ ਵਾਰ ਕੋਈ ਆਪਣੇ ਤੋਂ ਕਰਵਾਊਗਾ। ਤੇ ਕੰਮ ਆਪਣਾ ਤੁਸੀਂ ਵੀਡੀਓ ਵਿੱਚ ਦੇਖ ਹੀ ਚੁੱਕੇ ਹੋ, ਆਪਾਂ ਅੱਜ ਤੱਕ ਜਿੰਨਾ ਵੀ ਕੰਮ ਕੀਤਾ ਬਹੁਤ ਵਧੀਆ ਸਾਫ਼ ਕਲੀਅਰ ਕੀਤਾ। ਤੇ ਲਓ ਜੀ, ਆਪਣਾ ਮਸ਼ੀਨੀ ਵਰਕ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਆਪਾਂ ਇੱਥੇ ਸਫਾਈ ਦੇ ਨਾਲ ਕੰਮ ਕਰੀਦਾ। ਤੇ ਡਿਜ਼ਾਈਨ ਵੀ ਹੈ ਜਿਹੜਾ ਆਪਾਂ ਪੂਰਾ ਵਧੀਆ ਦੇਖੋ ਛਾਂਟ ਕੇ ਜੇ ਡਿਜ਼ਾਈਨ ਕੋਈ ਪਾਉਣੇ ਹੁੰਦੇ ਆ। ਵੈਸੇ ਤਾਂ ਜਿਹੜੀ ਕਸਟਮਰ ਦੀ ਡਿਮਾਂਡ ਹੁੰਦੀ ਉਹ ਆਪਣੇ ਤੇ ਛੱਡੀ ਹੁੰਦੀ ਹੈ ਵੀ ਤੁਸੀਂ ਆਪਣੇ ਤਰੀਕੇ ਦੇ ਨਾਲ ਜੋ ਵੀ ਤੁਹਾਨੂੰ ਵਧੀਆ ਡਿਜ਼ਾਈਨ ਲੱਗਦਾ ਤੁਸੀਂ ਉਹੀ ਪਾ ਦਿਓ। ਤੇ ਆਪਣੀ ਕਸਟਮਰ ਨੇ ਕਦੇ ਡਿਮਾਂਡ ਨਹੀਂ ਰੱਖੀ ਵੀ ਤੁਸੀਂ ਇਹ ਡਿਜ਼ਾਈਨ ਪਾਓ ਜਾਂ ਇਹ ਪਾਓ। ਤੇ ਜੋ ਵੀ ਡਿਜ਼ਾਈਨ ਹੁੰਦਾ ਉਹ ਕਹਿ ਆਪਣੇ ਤੇ ਉਹ ਛੱਡ ਦਿੰਦੇ ਨੇ ਵੀ ਤੁਹਾਨੂੰ ਜੋ ਵੀ ਚੰਗਾ ਲੱਗਦਾ ਤੁਸੀਂ ਉਸ ਤਰ੍ਹਾਂ ਦਾ ਸੂਟ ਸਾਨੂੰ ਵਰਕ ਕਰਕੇ ਦੇ ਦਿਓ। ਬਸ ਉਹ ਇੱਕ ਆਪਣਾ ਫੈਬਰਿਕ ਦੱਸਦੇ ਹੁੰਦੇ ਆ ਤੇ ਇੱਕ ਬਸ ਕਲਰ ਦੱਸਦੇ ਹੁੰਦੇ ਆ ਵੀ ਤੁਸੀਂ ਇਹ ਵਾਲਾ ਕਲਰ ਲੈ ਕੇ ਆਪਣਾ ਤਿਆਰ ਕਰਕੇ ਸਾਨੂੰ ਸੂਟ ਭੇਜ ਦਿਓ। ਤੇ ਲਓ ਜੀ, ਦੂਜੀ ਗੱਲ ਸੀਗੀ ਜਿਹੜੀ ਮੇਨ ਰੀਲਾਂ ਦੀ ਵੀ ਜਿਹੜੀਆਂ ਤੁਸੀਂ ਰੀਲਾਂ ਕਿਹੜੀਆਂ ਵਰਤ ਰਹੇ ਹੋ ਫੋਰ ਫਿਫਟੀ ਤੇ। ਤੇ ਲਓ ਜੀ, ਇਹ ਹੈਗੀ ਆ ਮੋਰ ਦੀ ਸਭ ਤੋਂ ਬੈਸਟ ਰੀਲ ਜਿਹੜੀ ਆਪਾਂ ਇੱਥੇ ਮਸ਼ੀਨ ਤੇ ਆਪਣੇ ਤੇ ਲਗਾ ਰਹੇ ਹਾਂ। ਤੇ ਤਕਰੀਬਨ ਸਾਰੇ ਜਿੰਨੇ ਵੀ ਭੈਣ ਭਾਈ ਕੋਲ ਇਹ ਮਸ਼ੀਨ ਹੈ ਤੇ ਮੇਰੇ ਹਿਸਾਬ ਨਾਲ ਇਹੀ ਜਿਹੜੀ ਰੀਲ ਹੈ ਵਰਤ ਰਹੇ ਨੇ। ਤੇ ਲਓ ਜੀ, ਇਹ ਹੈਗਾ ਪੱਕਾ ਧਾਗਾ ਥੋੜ੍ਹਾ ਜਿਹਾ, ਤੇ ਇਹਨੂੰ ਵੀ ਆਪਾਂ ਯੂਜ਼ ਕਰਦੇ ਹਾਂ। ਤੇ ਇਹ ਹੈਗਾ ਥੋੜ੍ਹਾ ਜਿਹਾ ਕੱਚਾ ਧਾਗਾ, ਥੋੜ੍ਹਾ ਜਿਹਾ ਧਾਗੇ 'ਚ ਤੁਸੀਂ ਡਿਫਰੈਂਟ ਦੇਖ ਸਕਦੇ ਹੋ, ਉਹ ਬਹੁਤ ਵਾਈਟ 'ਚ ਹੈ ਤੇ ਇਹ ਬਹੁਤ ਹੈਗਾ ਦੇਖੋ ਆਫ ਵਾਈਟ ਕਲਰ 'ਚ। ਇਹ ਕੱਚਾ ਧਾਗਾ ਬਹੁਤ ਜ਼ਿਆਦਾ ਤੇ ਉਹ ਜਿਹੜਾ ਹੈਗਾ ਉਹ ਪੱਕਾ ਧਾਗਾ। ਤੇ ਲਓ ਜੀ, ਦੋਨੇ ਧਾਗੇ ਆਪਾਂ ਵਰਤ ਲੈਂਦੇ ਹਾਂ ਜਿਵੇਂ ਜੇ ਆਪਾਂ ਨੂੰ ਠੀਕ ਲੱਗਦਾ। ਤੇ ਧਾਗੇ ਦੋਨੇ ਬੈਸਟ ਨੇ, ਇਹਨਾਂ 'ਚੋਂ ਕੋਈ ਵੀ ਤੁਸੀਂ ਵਰਤ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਹੈ। ਪਰ ਆਪਾਂ ਇੱਥੇ ਦੇਖੋ ਦੋਨੇ ਤਰ੍ਹਾਂ ਦੇ ਧਾਗੇ ਜਿਹੜੇ ਮੰਗਵਾ ਕੇ ਰੱਖੇ ਹੋਏ ਨੇ। ਤੇ ਲਓ ਜੀ, ਡਿਜ਼ਾਈਨ ਆਪਣਾ ਕੁਛ ਹੱਦ ਤੱਕ ਦੇਖੋ ਬਣ ਕੇ ਤਿਆਰ ਹੈ ਤੇ ਬਸ ਦੋ ਕੁ ਫੁੱਲ ਰਹਿ ਗਏ ਆ ਜਿਹੜੇ ਆਪਣੇ ਪੈਣ ਵਾਲੇ ਆ। ਤੇ ਫਿਰ ਆਪਾਂ ਤੁਹਾਨੂੰ ਸਾਰਾ ਸੂਟ ਫਰੇਮ ਚੋਂ ਕੱਢ ਕੇ ਦਿਖਾਉਣੇ ਆ ਵੀ ਆਪਣਾ ਸੂਟ ਆ ਜਿਹੜਾ ਕਿਸ ਤਰ੍ਹਾਂ ਵਰਕ ਹੋ ਕੇ ਤਿਆਰ ਹੋ ਚੁੱਕਿਆ। ਤੇ ਲਓ ਜੀ, ਇੱਕ ਸਾਈਡ ਦਾ ਜਿਹੜਾ ਫੁੱਲ ਆਪਣਾ ਪੈ ਕੇ ਤਿਆਰ ਹੋ ਚੁੱਕਿਆ ਤੇ ਤੁਸੀਂ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਕਿ ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋ ਵੀ ਜੋ ਆਪਾਂ ਕਲਰ ਪਾਇਆ ਬਹੁਤ ਹੀ ਖਿੜਕੇ ਜਿਹੇ ਸੂਟ ਦੇ ਉੱਤੇ ਦੇਖੋ ਆਏ ਨੇ। ਤੇ ਬਹੁਤ ਸੋਹਣਾ ਸੂਟ ਦਾ ਵੀ ਕਲਰ ਬਹੁਤ ਸੋਹਣਾ ਸੀ ਤੇ ਜਿਹੜੇ ਆਪਾਂ ਕਲਰ ਇਹਦੇ ਉੱਤੇ ਮੈਚ ਕੀਤੇ ਆ ਬਹੁਤ ਸੋਹਣੇ ਉੱਠ ਕੇ ਆਏ ਨੇ। ਤੇ ਲਓ ਜੀ, ਦੂਜੀ ਸਾਈਡ ਆ ਜਿਹੜੀ, ਇਹਨੂੰ ਵੀ ਬਸ ਹੁਣ ਆਪਾਂ ਜਿਹੜਾ ਫਰੇਮ ਆਪਣਾ ਲਗਾ ਦਾਂਗੇ, ਨਿਸ਼ਾਨੀਆਂ ਆਪਣੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਲਓ ਜੀ, ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਇਹਨੇ ਤਿਆਰ ਹੋਣਾ। ਤੇ ਪੂਰੇ ਸੂਟਾਂ ਦੀ ਵੀਡੀਓ ਵੀ ਆਪਣੇ ਸੂਟ ਕਿਉਂਕਿ ਕਈ ਤਿਆਰ ਹੋ ਚੁੱਕੇ ਨੇ। ਤੇ ਚਲੋ ਜੀ, ਮੌਕਾ ਮਿਲਦੇ ਤੁਹਾਨੂੰ ਇਹਨਾਂ ਨੂੰ ਆਪਾਂ ਸੂਟ ਭੇਜਣ ਤੋਂ ਪਹਿਲਾਂ ਇੱਕ ਵੀਡੀਓ ਜ਼ਰੂਰ ਬਣਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਵੀ ਆਪਾਂ ਜਿਹੜੇ ਸੂਟ ਤਿਆਰ ਕੀਤੇ ਸੀ ਉਹ ਕਿੱਦਾਂ ਦੇ ਬਣ ਕੇ ਤਿਆਰ ਹੋਏ ਸੀ। ਤੇ ਚਲੋ ਜੀ, ਦੂਜੀ ਸਾਈਡ ਆ ਜਿਹੜੀ ਉਹ ਆਪਣੀ ਇੱਥੇ ਦੇਖੋ ਆਪਾਂ ਲਗਾਤੀ ਹੈ। ਤੇ ਇਹ ਸੀ ਆਪਣਾ ਅੱਜ ਦਾ ਤਿੱਲਾ ਵਰਕ ਦਾ ਬਹੁਤ ਹੀ ਪਿਆਰਾ ਜਿਹਾ ਸੂਟ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਿਹਾ ਵਰਕ ਲੈ ਕੇ।